ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਕੀ ਕਰੀਏ ਪਿਆਰੇ ਦਰਸ਼ਕੋ, ਮਸਲਾ ਹੀ ਬਹੁਤ ਵੱਡਾ ਹੈ। ਇੱਕ ਸਰੂਪ ਗੁੰਮ ਹੋਇਆ ਸੀ ਬੁਰਜ ਜਵਾਹਰ ਸਿੰਘ ਵਾਲਾ ਤੋਂ, ਇੱਕ ਦੀ ਬੇਅਦਬੀ ਹੋਈ ਸੀ ਤੇ ਹਾਲੇ ਤੱਕ ਰਾਸ ਨਹੀਂ ਆਇਆ। ਕਿੰਨਾ ਕੁਝ ਹੋ ਗਿਆ ਔਰ ਅਕਾਲੀ ਕਿੱਥੋਂ ਤੋਂ ਕਿੱਥੇ ਜਾ ਡਿੱਗੇ। ਦੇਖੋ, ਹੀਰੋ ਤੋਂ ਜ਼ੀਰੋ ਕਰਤੇ ਉਸ ਬੇਅਦਬੀ ਨੇ। ਤੇ ਹੁਣ ਤਾਂ ਮਾਮਲਾ ਤਿੰਨ ਸੌ ਅਠਾਈ ਸਰੂਪਾਂ ਦਾ ਹੈ ਤੇ ਇੱਥੇ ਤਾਂ ਫਿਰ ਗੱਲ ਕਰਨੀ ਬਣਦੀ ਹੈ। ਤਾਂ ਹਰ ਰੋਜ਼ ਡਿਵੈਲਪਮੈਂਟਸ ਹੁੰਦੀਆਂ ਨੇ, ਹੁਣ ਵੀ ਅਪਡੇਟ। ਹੁਣ ਪੱਖ ਕਈ ਹੋ ਗਏ। ਇੱਕ ਪੱਖ ਤਾਂ ਇਹ ਹੈ ਕਿ ਸਿੱਟ ਤੋਂ ਬਚਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਤੇ ਹੋਰ ਅਧਿਕਾਰੀ ਉਹ ਅਕਾਲ ਤਖਤ ਸਾਹਿਬ ਦੇ ਪਿੱਛੇ ਜਾ ਖੜੇ ਹੋਏ। ਫਿਰ ਇੱਕ ਵਾਰ ਢਾਲ ਬਣਾ ਲਿਆ ਗਿਆ ਅਕਾਲ ਤਖਤ ਸਾਹਿਬ ਨੂੰ। ਕਹਿੰਦੇ ਜੀ ਹੁਕਮ ਹੋਇਆ ਅਕਾਲ ਤਖਤ ਸਾਹਿਬ ਦਾ ਕਿ ਤੁਸੀਂ ਸਹਿਯੋਗ ਨਹੀਂ ਕਰਨਾ ਤੇ ਸਿੱਟ ਨੂੰ ਤੁਸੀਂ ਜਿਹੜਾ ਅਸੀਂ ਨਹੀਂ ਸਹਿਯੋਗ ਕਰਾਂਗੇ, ਅਸੀਂ ਕੋਈ ਰਿਕਾਰਡ ਨਹੀਂ ਦੇਵਾਂਗੇ। ਕੱਲ੍ਹ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਪ੍ਰਤਾਪ ਸਿੰਘ ਸਕੱਤਰ ਨੇ ਇਹ ਬਿਆਨ ਦਿੱਤਾ ਕਿ ਸਾਨੂੰ ਤਾਂ ਹੁਕਮ ਹੋਇਆ ਅਕਾਲ ਤਖਤ ਸਾਹਿਬ ਦਾ, ਅਸੀਂ ਕੋਈ ਜਿਹੜਾ ਹੈ ਕਿਸੇ ਕਿਸਮ ਦਾ ਸਹਿਯੋਗ ਸਿੱਟ ਨੂੰ ਨਹੀਂ ਕਰਨਾ। ਇਹ ਕੋਈ ਬਹੁਤ ਵਧੀਆ ਡਿਵੈਲਪਮੈਂਟ ਨਹੀਂ ਹੈ। ਸਿੱਟ ਦੇ ਕੋਲ ਹੋਰ ਤਰੀਕੇ ਨੇ ਤੇ ਉਹ ਤਰੀਕੇ ਨਾਲ ਫਿਰ ਅਕਾਲ ਤਖਤ ਸਾਹਿਬ ਜਿਹੜਾ ਅੱਗੇ ਆਉਂਦਾ। ਅਸੀਂ ਆਪਣੀ ਸੰਸਥਾ ਦਾ ਵਕਾਰ ਆਪ ਹੀ ਖਰਾਬ ਕਰੀ ਜਾ ਰਹੇ ਹਾਂ, ਇਹ ਵੀ ਦੇਖਣ ਵਾਲੀ ਗੱਲ ਹੈ। ਇਹ ਇੱਕ ਪੱਖ ਹੈ। ਦੂਜਾ ਪੱਖ, ਸਿੱਟ ਦਾ ਜਿਹੜੀ ਜਾਂਚ ਕਰ ਰਹੀ ਹੈ ਉਹਦਾ ਡਰ ਕਿਉਂ ਹੈ, ਇਹ ਤੇ ਵੀ ਗੱਲ ਕਰਨੀ ਬਣਦੀ ਹੈ ਕਿ ਕੀ ਕਾਰਨ ਹੈ, ਕੀ ਕਿਉਂ ਅਧਿਕਾਰੀ ਨੇ ਡਰੇ ਹੋਏ ਨੇ। ਸੋਲਾਂ ਬੰਦਿਆਂ ਦਾ ਨਾਮ ਆ, ਬਾਕੀ ਕਿਉਂ ਡਰੇ ਹੋਏ ਨੇ, ਇਹ ਵੀ। ਤੇ ਮਸਲਾ ਹੁਣ ਇੱਕ ਹੋਰ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ, ਤਿੰਨ ਤਾਂ ਇਹ ਹੋ ਗਏ ਤੇ ਨਾਲ ਹੁਣ ਸਿੱਟ ਹੋ ਗਈ, ਸਰਕਾਰ ਹੋ ਗਈ ਤੇ ਮੁੱਖ ਮੰਤਰੀ ਜਿਹੜਾ ਕਿ ਪਤਿਤ ਨਹੀਂ ਉਹਨੂੰ ਤਲਬ ਕਰਨਾ ਹੋ ਗਿਆ। ਕਿੰਨੇ ਪੱਖ ਹੋ ਗਏ ਇਸ ਗੱਲ ਦੇ। ਤੋ ਇਹ ਤੇ ਫਿਰ ਹਰ ਰੋਜ਼ ਨਵੀਂ ਡਿਵੈਲਪਮੈਂਟ ਹੁੰਦੀ ਹੈ ਔਰ ਮਸਲਾ ਸੱਚਮੁੱਚ ਹੀ ਉਲਝਿਆ ਹੋਇਆ। ਅੱਜ ਮੇਰੇ ਕੋਲ ਇੱਕ ਪੱਤਰਕਾਰ ਆਉਂਦਾ ਹੈ, ਕਹਿੰਦਾ ਜੀ ਜਿਹੜੀ ਤੁਹਾਡੀ ਹਰਚਰਨ ਸਿੰਘ ਨਾਲ ਇੰਟਰਵਿਊ ਹੈ ਚੀਫ ਸੈਕਟਰੀ ਨਾਲ, ਉਹ ਮੈਂ ਦੇਖੀ ਹੈ। ਮੈਂ ਕਿਹਾ ਇੱਕ ਨਹੀਂ ਦੋ ਇੰਟਰਵਿਊ ਨੇ, ਖਰੀਆਂ ਗੱਲਾਂ ਦੇ ਨਾਮ ਤੇ ਉਹ YouTube ਤੇ ਪਈਆਂ ਨੇ, ਤੁਸੀਂ ਦੇਖ ਲਓ। ਉਸਨੇ ਉਸ ਵੇਲੇ ਦੱਸਤਾ ਸੀ ਕਿ ਹਰ ਅਦਾਰੇ 'ਚ ਕਿੰਨੀ ਕਰਪਸ਼ਨ ਚੱਲਦੀ ਹੈ। ਮੈਂ ਕਿਹਾ ਮੈਂ ਕੋਈ ਲਾਰ ਹੋ ਕੇ ਗੱਲ ਨਹੀਂ ਕਰ ਰਿਹਾ, ਜੋ ਚੀਫ ਸੈਕਟਰੀ ਦੱਸੀ ਗਿਆ ਮੈਂ ਸੁਣੀ ਗਿਆ ਤੇ ਉਹ ਅਪਲੋਡ ਕਰਤੀ ਵੀਡੀਓ, ਉਹ ਪਈ ਹੈ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਲੋਕ ਦੇਖ ਰਹੇ ਨੇ।
ਤੋ ਇਹ ਉਹਨੇ ਕਿਹਾ ਨਾ, ਉਹ ਜ਼ਿੰਮੇਵਾਰ ਹੈ, ਹੁਣ ਭਾਵੇਂ ਦੁਨੀਆ 'ਚ ਨਹੀਂ ਹੈ, ਉਹਦਾ ਨਾਮ ਵੀ ਹੈ ਇਹਦੇ 'ਚ। ਖੈਰ, ਮੈਂ ਜਿਹੜੀ ਗੱਲ ਕਰਾਂ ਪਾਉ ਤੇ ਉਹ ਤਾਂ ਅੱਜ ਇੱਕ ਰੈਫਰੈਂਸ 'ਚ ਇੱਕ ਹਵਾਲੇ ਨਾਲ ਹੀ ਗੱਲ ਕੀਤੀ ਹੈ ਕਿ ਉਹ ਕਰਪਸ਼ਨ ਦੀ ਗੱਲ ਕਰ ਰਿਹਾ ਸੀ। ਕਰਪਸ਼ਨ ਦੀ ਗੱਲ ਤਾਂ ਬਹੁਤ ਸਾਰੇ ਲੋਕ ਕਰਦੇ ਨੇ। ਜੇ ਆਪਾਂ ਗੱਲ ਕਰੀਏ, ਆਪਾਂ ਤਾਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰੀ ਜਾਂਦੇ, ਜੇ ਅਨੁਰਾਗ ਸਿੰਘ ਹੋਰਾਂ ਦੀ ਗੱਲ ਮੰਨੀਏ ਤਾਂ ਬਹੁਤ ਕੁਛ ਨਿਕਲੂਗਾ ਫਿਰ ਤਾਂ। ਤੇ ਜੇ ਕੋਈ ਹੋਰ ਪੁਰਾਣੇ ਬੰਦਿਆਂ ਦੀ ਗੱਲ ਕਰੀਏ ਜਿਹੜੇ ਆਫ the record ਦੱਸਦੇ ਨੇ, ਤਾਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਸਰੂਪ ਉਹ ਗਏ ਨੇ। ਤੇ ਖੈਰ, ਇਹ ਤਾਂ ਜਦੋਂ ਜਿਹੜਾ ਕੁਝ ਸਾਹਮਣੇ ਆ ਗਿਆ ਇਹ ਹੈ। ਤੇ ਸਾਹਮਣੇ ਹੁਣ ਜਦੋਂ ਦਾ ਕਮਲਜੀਤ ਸਿੰਘ ਨੂੰ ਫੜਿਆ ਹੈ, ਸੀਨੀਅਰ ਸਹਾਇਕ ਨੂੰ, ਜਿਹਦੇ ਬਾਰੇ ਪ੍ਰਤਾਪ ਸਿੰਘ ਨੇ ਉਹਦੇ ਗੱਲ ਪਾਈ ਹੈ ਗੱਲ, ਕਹਿੰਦੇ ਜੀ ਤਿੰਨ ਬੰਦੇ ਨੇ ਜਿਹੜੇ ਜ਼ਿੰਮੇਵਾਰ ਨੇ ਸਾਨੂੰ ਬਦਨਾਮ ਕਰਨ ਲਈ। ਪ੍ਰਤਾਪ ਸਿੰਘ ਨੇ ਆਪਣੇ ਪ੍ਰੈਸ ਨੋਟ 'ਚ ਕਿਹਾ, ਸਕੱਤਰ ਸ਼੍ਰੋਮਣੀ ਕਮੇਟੀ ਨੇ, ਇੱਕ ਕਮਲਜੀਤ ਜਿਹੜਾ ਫੜਿਆ ਹੋਇਆ, ਇੱਕ ਬਾਜ ਸਿੰਘ ਕਲਰਕ ਤੇ ਇੱਕ ਦਲਵੀਰ ਸਿੰਘ, ਇਹ ਤਿੰਨਾਂ ਨੇ ਇਹ ਕੀਤੀ ਹੈ। ਇਕੱਲੀ ਇਹ ਗੱਲ ਨਹੀਂ ਹੈ, ਗੱਲ ਤਾਂ ਹੈ ਹੇਰਾ ਫੇਰੀ ਉਹਨੇ ਇਕੱਲਿਆਂ ਨੇ ਕੀਤੀ ਹੁੰਦੀ ਤਾਂ ਗੱਲ ਸਮਝ ਆਉਂਦੀ। ਗੱਲ ਤਾਂ ਚਿੱਟਾਂ ਦੀ ਵੀ ਹੈ ਕਿ ਕੌਣ ਭੇਜਦਾ ਸੀ ਚਿੱਟਾਂ, ਕੌਣ ਹੁਕਮ ਦਿੰਦਾ ਸੀ ਵੀ ਇਹਨਾਂ ਨੂੰ ਇੱਕ ਦੇ ਦਿਓ, ਦੋ ਦੇ ਦਿਓ। ਕਈ ਤਾਂ ਡੇਰੇ ਵਾਲੇ ਚਾਲੀ ਚਾਲੀ ਵੀ ਮੰਗਦੇ ਸੀ, ਪੰਜਾਹ ਪੰਜਾਹ ਵੀ, ਸੱਠ ਸੱਠ ਵੀ ਗਏ ਨੇ। ਤੋ ਇਹ ਸਾਰਾ ਕੁਝ ਕਿਵੇਂ ਪਤਾ ਲੱਗਿਆ, ਉਹ ਤਾਂ ਹੁਣ ਬਹੁਤ ਵਾਰ ਗੱਲ ਹੋ ਚੁੱਕੀ ਹੈ। ਮੈਂ ਹੁਣ ਤਿੰਨੇ ਚਾਰੇ ਪੱਖਾਂ ਤੇ ਅੱਜ ਇਸ ਵੀਡੀਓ 'ਚ ਗੱਲ ਕਰਨੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਇਹ ਸੋਲਾਂ ਬੰਦਿਆਂ ਤੇ ਜਿਹੜੀ ਹੈ ਐਫ ਆਈ ਆਰ ਲੌਜ ਹੋ ਜਾਂਦੀ ਹੈ, ਉਹਦੇ ਬਾਰੇ ਆਪਾਂ ਪਿਛਲੀ ਵੀਡੀਓ ਜੇ ਤੁਸੀਂ ਲਿੰਕ ਜੋੜਨਾ ਉਹ ਦੇਖ ਸਕਦੇ ਹੋ, ਉਹਦੇ ਤੇ ਮੈਂ ਗੱਲ ਨਹੀਂ ਕਰੂੰਗਾ। ਦੋ ਬੰਦਿਆਂ ਦੀ ਮੌਤ ਹੋ ਗਈ, ਚੌਦਾਂ ਰਹਿ ਗਏ, ਚੌਦਾਂ ਚ ਦੋ ਫੜੇ ਗਏ ਤੇ ਜਿਹਨਾਂ ਚੋਂ ਇੱਕ ਸੀਏ ਹੈ, ਉਹਦੀ ਗਲਤੀ ਸਭ ਨੂੰ ਪਤਾ ਹੈ ਕਿ ਸੀਏ ਨੇ ਆਡਿਟ ਨਹੀਂ ਕੀਤਾ ਤੇ ਉਹਨੇ ਦੱਸਿਆ ਨਹੀਂ, ਉਹਨੇ ਕੰਮ ਹੀ ਨਹੀਂ ਕੀਤਾ ਔਰ ਉਹਨੇ ਲੱਖਾਂ ਰੁਪਏ, ਵੈਸੇ ਇਹ ਵੀ ਕਮਾਲ ਹੈ, ਲੱਖਾਂ ਰੁਪਏ ਜਿਹੜੇ ਨੇ ਉਹਨੂੰ ਦਿੱਤੇ ਗਏ ਔਰ ਜਦੋਂ ਕੰਮ ਨਹੀਂ ਕਰਦਾ ਸੀ ਉਸ ਦੇ ਬਾਵਜੂਦ ਉਹਨੂੰ ਇੰਨਾ ਕਿਉਂ ਪੈਸਾ ਦਿੱਤਾ ਗਿਆ। ਲੋਕ ਅੱਜ ਮੈਨੂੰ ਇੱਕ ਬੰਦੇ ਦੀ ਇਹ ਗੱਲ ਚੰਗੀ ਲੱਗੀ, ਕਹਿੰਦਾ ਜੀ ਮੈਂ ਕੋਈ ਜ਼ਿਆਦਾ ਨਹੀਂ ਮੰਨਦਾ ਰਾਧਾ ਸੁਆਮੀ ਨੂੰ, ਪਰ ਮੈਂ ਕਦੇ-ਕਦੇ ਬਿਆਸ ਚਲਾ ਜਾਂਦਾ ਡੇਰੇ, ਉੱਥੇ ਜਿਹੜੇ ਪੁਰਾਣੇ ਬਿਊਰੋਕਰੈਟ ਨੇ ਜਾਂ ਅਫਸਰ ਨੇ, ਕੋਈ ਆਈ ਏ ਐਸ ਹੈ, ਕੋਈ I F S ਹੈ, ਉਹ ਉੱਥੇ ਰਹਿੰਦੇ ਨੇ ਤੇ ਮੁਫਤ ਦੀ ਸੇਵਾ ਕਰਦੇ ਨੇ। ਤੇ ਮੈਂ ਹੈਰਾਨ ਸੀ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਐਸਾ ਬੰਦਾ ਨਹੀਂ, ਕੋਈ ਸੀਏ ਨਹੀਂ ਮਿਲਿਆ ਉਹਨਾਂ ਨੂੰ ਜਿਹੜਾ ਮੁਫਤ ਦੀ ਸੇਵਾ ਕਰਦਾ। ਮੈਂ ਫੋਨ ਕੀਤਾ ਇੱਕ ਪੁਰਾਣੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ, ਉਹ ਕਹਿੰਦੇ ਜੀ ਆਏ ਸੀ, ਕਈਆਂ ਨੇ ਆਫਰ ਕੀਤੀ ਸੀ ਕਿ ਜੀ ਕੋਈ ਗੱਲ ਨਹੀਂ ਅਸੀਂ ਸੇਵਾ ਕਰਨ ਨੂੰ ਤਿਆਰ ਹੈ, ਪਰ ਨਹੀਂ, ਕਾਕਾ ਜੀ ਨੇ ਕਿਹਾ ਇਹਨੂੰ ਰੱਖਣਾ ਤੇ ਇਹਨੂੰ ਇੰਨੇ ਪੈਸਾ ਦੇਣਾ ਤੇ ਪੈਸਾ ਵਧਾ ਕੇ ਦੇਣਾ।
ਤੇ ਉਹ ਗੱਲ ਇਹਦਾ ਮਤਲਬ ਕਿ ਕੁਛ ਨਾ ਕੁਛ ਤਾਂ ਦਾਲ ਚ ਕਾਲਾ ਉਦੋਂ ਹੀ ਸੀ ਕਿ ਜਿਸ ਤਰੀਕੇ ਨਾਲ ਸਾਰਾ ਕੁਛ ਇਹ ਚੱਲਿਆ। ਤੇ ਉਹ ਸਾਰੀ ਗੱਲ ਸੀਏ ਦੀ ਤੇ ਫਿਰ ਕਮਲਜੀਤ ਸਿੰਘ, ਇਹ ਦੋਨਾਂ ਦੀ ਗ੍ਰਿਫਤਾਰੀ ਨੇ ਬਹੁਤ ਵੱਡਾ ਡਰ ਪੈਦਾ ਕੀਤਾ। ਤੇ ਹੁਣ ਜਦੋਂ ਇਹ ਸਹਿਯੋਗ ਕਰਨ ਦੀ ਗੱਲ ਇਹ ਕਹਿ ਰਹੇ ਨੇ ਕਿ ਸਾਨੂੰ ਸ਼੍ਰੋਮਣੀ ਕਮੇਟੀ ਨੇ ਸ- ਉਹਨੇ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਕਿ ਤੁਸੀਂ ਸਹਿਯੋਗ ਨਹੀਂ ਕਰਨਾ, ਡਾਕੂਮੈਂਟ ਨਹੀਂ ਦੇਣੇ। ਅੱਜ ਅਸਲ ਗੱਲ ਤਾਂ ਮੈਂ ਇਹ ਤੇ ਕਰਨੀ ਚਾਹੁੰਦਾ ਕਿ ਇਹਦੇ 'ਚ ਕੀ ਹੋ ਸਕਦਾ ਫਿਰ। ਮੰਨ ਲਓ ਸਿੱਟ ਨੇ ਤਲਬ ਕੀਤਾ ਪ੍ਰਤਾਪ ਸਿੰਘ ਸਕੱਤਰ ਨੂੰ, ਉਹਨੇ ਦਿੱਤਾ ਜਵਾਬ ਕਿ ਅਸੀਂ ਨਹੀਂ ਕਰਨਾ, ਗੱਲ ਇੱਥੇ ਹੋ ਜੂ ਖਤਮ। ਹਾਈ ਕੋਰਟ ਦਾ ਹੁਕਮ ਹੈ ਤੇ ਹਾਈ ਕੋਰਟ ਦੇ ਹੁਕਮ ਨਾਲ ਬਣੀ ਹੈ, ਕਿ ਹਾਈ ਕੋਰਟ ਨੂੰ ਵੀ ਅਸੀਂ ਕਹਿ ਦਾਂਗੇ ਜਾਂ ਪਹਿਲਾਂ ਹਾਈ ਕੋਰਟ 'ਚ ਨਹੀਂ ਕੇਸ ਗਏ ਆ, ਜਿੰਨੇ ਬੰਦਿਆਂ ਦੇ ਉਹਨਾਂ ਨੇ ਦਿੱਤਾ ਹੈ ਤੇ ਉਹ ਕੋਰਟ ਦੇ ਵਿੱਚ ਬਲਕਿ ਚਾਹੀਦਾ ਤਾਂ ਇਹ ਸੀ ਕਿ ਸ਼੍ਰੋਮਣੀ ਕਮੇਟੀ ਉਹਨਾਂ ਦਾ ਕੇਸ ਚੰਗੀ ਤਰ੍ਹਾਂ ਲੜਦੀ, ਪਰ ਸ਼੍ਰੋਮਣੀ ਕਮੇਟੀ ਕਿਉਂ ਲੜੂ ਜੀ ਕੇਸ? ਉਹ ਤਾਂ ਆਪਦੇ ਬੰਦਿਆਂ ਨੂੰ, ਕਿਉਂਕਿ ਉਹਨਾਂ ਦਾ ਮੂੰਹ ਵੀ ਬੰਦ ਰੱਖਣਾ ਸੀ, ਤੋ ਇਸ ਕਰਕੇ ਉਦੋਂ ਤਾਂ ਹਾਈ ਕੋਰਟ 'ਚ ਜਾਂਦੇ। ਹੁਣ ਹਾਈ ਕੋਰਟ ਦਾ ਜਿਹੜਾ ਕੇਸ ਹੈ, ਸਿੱਟ ਹਾਈ ਕੋਰਟ ਨੇ ਦੇ ਹੁਕਮ ਨਾਲ ਬਣੀ ਜਾਂ ਜਿਹੜਾ ਐਫ ਆਈ ਆਰ ਲੌਜ ਹੋਈ, ਤੇ ਤੁਸੀਂ ਉਹਨੂੰ ਸਹਿਯੋਗ ਨਹੀਂ ਦਿਓਗੇ ਤੇ ਫਿਰ ਉਹਦਾ ਨਤੀਜਾ ਕੀ ਨਿਕਲੂ? ਕਿਉਂ ਤੁਸੀਂ ਅਕਾਲ ਤਖਤ ਸਾਹਿਬ ਦੀ ਸੰਸਥਾ ਵਕਾਰ ਨੂੰ, ਜਿਹਦਾ ਸਾਰੇ ਸਤਿਕਾਰ ਕਰਦੇ ਨੇ, ਉਸ ਤੇ ਉਸ ਨੂੰ ਸੱਟ ਪਹੁੰਚਾਉਣ ਦੀ ਗੱਲ ਕਰ ਰਹੇ ਹੋ ਵਕਾਰ ਨੂੰ? ਹੁਣ ਮੰਨ ਲਓ ਕਿ ਜੀ ਇਹ ਨਹੀਂ ਕਰਦੇ, ਉਹ ਸੰਮਨ ਲੈ ਆਉਣਗੇ ਤੇ ਫਿਰ ਉਦੋਂ ਤੁਸੀਂ ਕੀ ਕਹੋਗੇ ਕਿ ਅਕਾਲ ਤਖਤ ਸਾਹਿਬ ਨੇ ਕਿਹਾ ਹੈ ਅਸੀਂ ਨਹੀਂ ਸਹਿਯੋਗ ਕਰਨਾ। ਫਿਰ ਤੁਹਾਨੂੰ ਸਹਿਯੋਗ ਕਰਨਾ ਪਊ। ਜੇ ਤੁਹਾਨੂੰ ਸਹਿਯੋਗ ਕਰਨਾ ਪਊ ਤਾਂ ਪਹਿਲਾਂ ਹੀ ਕਰ ਦਿੰਦੇ। ਤੁਹਾਨੂੰ ਕਾਹਦਾ ਡਰ ਹੈ? ਜੇ ਤੁਸੀਂ ਸਾਫ਼ ਸੁਥਰੇ ਹੋ, ਤੁਹਾਨੂੰ ਡਰ ਕਾਹਦਾ? ਇਹ ਕੋਈ ਲੌਜਿਕ ਨਹੀਂ ਕਿ ਜੀ ਕਾਨੂੰਨ ਦੇ ਵਿੱਚ ਅਸੀਂ ਕਾਨੂੰਨੀ ਕਾਰਵਾਈ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਵਿਭਾਗੀ ਕਾਰਵਾਈ ਕਿਹਦੀ ਹੋਈ ਹੈ, ਕਿੱਥੇ ਹੋਈ ਹੈ, ਕਿੰਨੀ ਕੁ ਹੋਈ ਹੈ, ਕੀ ਹੋਇਆ ਹੈ? ਵਿਭਾਗੀ ਕਾਰਵਾਈ ਚ ਕੀ ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਸਵਾ ਸੱਤ ਕਰੋੜ ਰੁਪਏ ਰਿਕਵਰੀ ਦਾ ਕੇਸ ਹੈ ਉਹ ਸਹੀ ਤਰੀਕੇ ਨਾਲ ਉਹ ਮਿਲ ਕੇ ਨਹੀਂ ਪਾਇਆ ਹੋਇਆ ਉਹ ਜੁਡੀਸ਼ੀਅਲ ਕਮਿਸ਼ਨ ਚ? ਇੰਨੇ ਸਾਲਾਂ ਚ ਹੋਇਆ ਕੀ ਉਹਦਾ, ਹੋਣਾ ਕੀ ਸੀ ਫਿਰ? ਉਦੋਂ ਬਾਅਦ ਤਾਂ ਬਹੁਤ ਪਿਆ ਕੋਰਟ ਦਾ ਕੰਮ। ਯਾਨੀ ਇਹ ਸਾਰਾ ਕੁਝ ਕਿਹਦੀ ਅੱਖਾਂ 'ਚ ਘੱਟਾ ਪਾ ਰਹੇ ਹੋ? ਸੰਗਤ ਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ ਹੈ, ਤੇ ਤੁਸੀਂ ਤੁਹਾਨੂੰ ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਗੱਲ ਜੇ ਸਾਰੀ ਸਾਫ਼ ਹੁੰਦੀ ਨਾ, ਪਿਆਰੇ ਦਰਸ਼ਕੋ, ਬਹੁਤ ਵਾਰ ਗੱਲ ਹੋ ਚੁੱਕੀ ਹੈ ਕਿ ਜੇ ਇੰਨਾ ਕੁਝ ਪਤਾ ਹੁੰਦਾ ਇਹਨਾਂ ਨੂੰ ਇਹਦੇ 'ਚ, ਫਿਰ ਇਹਨਾਂ ਨੇ ਦੱਸ ਦੇਣਾ ਸੀ ਕਿ ਸਰੂਪ ਜਿਹੜੇ ਨੇ ਉਹ ਕਿੱਥੇ ਨੇ। ਨਹੀਂ ਪਤਾ ਇਹਨਾਂ ਨੂੰ। ਜੇ ਪਤਾ ਹੁੰਦਾ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਨਾ ਇਹਨਾਂ ਨੂੰ ਕਹਿੰਦੇ ਕਿ ਤੁਸੀਂ ਆਪਣੇ ਪ੍ਰਚਾਰਕਾਂ ਨੂੰ ਲਾ ਕੇ ਪਤਾ ਕਰੋ ਕਿ ਸਰੂਪ ਗਏ ਕਿੱਥੇ ਨੇ। ਜਦੋਂ ਪਤਾ ਹੀ ਨਹੀਂ ਸਰੂਪ ਕਿੱਥੇ ਗਏ ਨੇ, ਜਿਹੜੀ ਗੱਲ ਮੈਂ ਪਹਿਲਾਂ ਕੀਤੀ ਸੀ ਕਿ ਜੇ ਇੱਕ ਸਰੂਪ ਦੇ ਨਾਲ ਆਹ ਕੁਝ ਹੋਇਆ ਹੈ, ਜਿਹੜੀ ਬੇਅਦਬੀ ਪੰਦਰਾਂ ਚ ਹੋਈ ਹੈ ਤੇ ਹਾਲਾਤ ਹਾਲੇ ਤੱਕ ਜਿਹੜੇ ਵਿਗੜੇ ਹੋਏ ਨੇ, ਔਰ ਜ਼ਿਆਦਾ ਹਾਲਾਤ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿਗੜੇ ਨੇ, ਤੇ ਫਿਰ ਜਦੋਂ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੋਊਗਾ, ਲੋਕ ਚੁੱਪ ਕਿਵੇਂ ਬੈਠ ਜਾਣਗੇ? ਤੋ ਇਸ ਕਰਕੇ ਇਹਨਾਂ ਨੂੰ ਸਹਿਯੋਗ ਤਾਂ ਕਰਨਾ ਚਾਹੀਦਾ ਹੈ। ਤੇ ਜਿਹੜਾ ਇਹ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਰਹੇ ਨੇ, ਉਹ ਮੈਨੂੰ ਲੱਗਦਾ ਕਿ ਉਹ ਨੁਕਸਾਨ ਕਿਤੇ ਨਾ ਕਿਤੇ ਇਹਨਾਂ ਦਾ ਜੋ ਹੋਣਾ ਹੋ ਹੀ ਰਿਹਾ ਹੈ, ਅਕਾਲ ਤਖਤ ਸਾਹਿਬ ਦੇ ਵਕਾਰ ਦਾ ਸਵਾਲ ਵੀ ਇਹ ਸਾਡੇ ਸਾਹਮਣੇ ਆ ਜਾਊਗਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਤਾਂ ਹੈ ਇੱਕ ਪੱਖ ਜੋ ਮੈਨੂੰ ਲੱਗਿਆ, ਮੈਂ ਤੁਹਾਡੇ ਸਾਹਮਣੇ, ਮਤਲਬ ਮੈਨੂੰ ਲੱਗ ਰਿਹਾ ਕਿ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ। ਤੇ ਦੂਜੀ ਗੱਲ ਜਿਹੜੀ ਇਹ ਜੋ ਭਗਵੰਤ ਮਾਨ ਨੂੰ, ਕੱਲ੍ਹ ਵੀ ਮੈਂ ਇਹ ਗੱਲ ਕੀਤੀ ਸੀ ਪਿਛਲੇ ਵੀਡੀਓ 'ਚ ਕਿ ਭਗਵੰਤ ਮਾਨ ਪਤਿਤ ਸਿੱਖ ਨਹੀਂ ਹੈ, ਉਹ ਸਿਰਗੁਮ ਹੈ। ਜਿਹੜਾ ਸਿਰਗੁਮ ਹੈ ਉਹਨੂੰ ਕੀ ਮਤਲਬ ਉਹਦਾ, ਉਹਨੂੰ ਕਿਵੇਂ ਬੁਲਾ ਲਿਆ ਤੁਸੀਂ? ਅਕਾਲ ਤਖਤ ਤਾਂ ਕਹਿੰਦੇ ਜੀ ਸਕੱਤਰੇਤ ਤੇ ਬੁਲਾਇਆ। ਉਹ ਭਾਈ ਸਕੱਤਰੇਤ ਵੀ ਤਾਂ ਅਕਾਲ ਤਖਤ ਸਾਹਿਬ ਦਾ ਹਿੱਸਾ ਹੈ, ਉੱਥੇ ਤੁਸੀਂ ਉਸ ਇੱਕ ਪਤਿਤ ਨੂੰ ਨਹੀਂ ਬੁਲਾ ਸਕਦੇ। ਤੇ ਤੁਸੀਂ ਆਪਾਂ ਦੇਖਿਆ ਨਹੀਂ ਦੋ ਦਸੰਬਰ ਨੂੰ ਜਿਸ ਤਰੀਕੇ ਨਾਲ ਹੋਇਆ, ਉਹ ਰਾਮੂਵਾਲੀਆ ਤੇਰੀ ਰੰਗੀ ਹੋਈ ਹੈ, ਚੱਲ ਵੀ ਇੱਧਰ ਹੋ, ਮਨਪ੍ਰੀਤ ਤੇਰੀ ਕੱਟੀ ਹੋਈ ਹੈ, ਇੱਧਰ ਹੋ। ਉੱਥੇ ਨਹੀਂ ਕੋਈ ਜਾ ਸਕਦਾ। ਜੇ ਫਸੀਲ ਤੇ ਨਹੀਂ ਜਾ ਸਕਦਾ, ਇਹ ਵੀ ਤਾਂ ਅਕਾਲ ਤਖਤ ਸਾਹਿਬ ਦਾ ਹਿੱਸਾ ਸਕੱਤਰੇਤ, ਤੇ ਤੁਸੀਂ ਉਸ ਨੂੰ ਪਤਿਤ ਲਿਖ ਰਹੇ ਹੋ। ਇੱਕ ਇਹ ਵੀ ਗੱਲ ਹੈ ਕਿ ਤੁਸੀਂ ਪਤਿਤ ਲਿਖ ਰਹੇ ਹੋ, ਤੁਸੀਂ ਇਹ ਗੱਲ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੋਂ ਚਿੱਠੀ ਗਈ ਹੈ, ਉਹ ਤਾਂ ਮਰਿਆਦਾ ਬਾਰੇ ਦੱਸੇ, ਉਹਨੂੰ ਤਾਂ ਸਿੱਖ ਰਹਿਤ ਮਰਿਆਦਾ ਦਾ ਪਤਾ ਹੋਵੇ ਕਿ ਇੱਕ ਅੰਮ੍ਰਿਤਧਾਰੀ ਪਤਿਤ ਹੋ ਸਕਦਾ। ਜਿਹੜਾ ਬੰਦਾ ਕੇਸ ਕੱਟੇ ਹੋਏ ਨੇ ਸਰਗੁਮਾ, ਉਹ ਕਿਵੇਂ ਪਤਿਤ ਹੋ ਜਾਊਗਾ? ਤੇ ਉਹਨੂੰ ਤੁਸੀਂ ਸ- ਕਰਤਾ, ਜੇ ਤੁਸੀਂ ਉਹਨੂੰ ਤਨਖਾਹ ਹੀ ਨਹੀਂ ਲਾ ਸਕਦੇ ਤਾਂ ਉਹਨੂੰ ਬੁਲਾਉਣ ਦਾ ਕੀ ਮਤਲਬ? ਉਹ ਐਕਸਪੋਜ਼ ਕਰੂ, ਉਹ ਤਾਂ ਪਹਿਲਾਂ ਹੀ ਬੋਲ ਰਿਹਾ, ਉਹਦੇ ਬਾਰੇ ਤੁਸੀਂ ਆਪ ਹੀ ਤਾਂ ਕਹਿ ਰਹੇ ਹੋ ਵੀ ਇਹ ਇੰਨੀਆਂ ਗੱਲਾਂ ਕਰ ਰਿਹਾ, ਤੇ ਤੁਸੀਂ ਉਹਨੂੰ ਮੌਕਾ ਹੋਰ ਦੇਤਾ ਮੁੱਖ ਮੰਤਰੀ ਨੂੰ ਕਿ ਉਹਨੂੰ ਬੁਲਾ ਕੇ ਤੁਸੀਂ ਇਹ ਗੱਲ ਕਰੋਗੇ। ਸੋ ਇੱਥੇ ਮੈਨੂੰ ਅਕਾਲ ਤਖਤ ਦੇ ਜਥੇਦਾਰ ਜਥੇਦਾਰ ਸਾਹਿਬ ਨੂੰ ਵੈਸੇ ਮੈਂ ਬਹੁਤ ਵਾਰ ਗੱਲ ਕੀਤੀ ਹੈ, ਮੈਂ ਕੌਣ ਹਾਂ ਸਲਾਹ ਦੇਣ ਵਾਲਾ, ਕਿਉਂਕਿ ਅਕਾਲ ਤਖਤ ਸਾਹਿਬ ਤੇ ਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ, ਸਾਰੇ ਨਤਮਸਤਕ ਹੁੰਦੇ ਹਾਂ, ਪਰ ਕਰੀਏ ਕੀ, ਜਿਹੜੇ ਉਸ ਸੀਟ ਤੇ ਬੰਦਾ ਬੈਠਦਾ ਹੈ ਉਸ ਨੂੰ ਵੀ ਤਾਂ ਖਿਆਲ ਰੱਖਣਾ ਚਾਹੀਦਾ। ਹੁਣ ਛੋਟੀਆਂ ਛੋਟੀਆਂ ਗੱਲਾਂ, ਔਰ ਠੰਡ ਦੇ ਦਿਨ ਨੇ, ਮੈਂ ਇੱਕ ਦੇਖ ਰਿਹਾ ਸੀ, ਇੱਕ ਬਿਲਕੁਲ ਇੱਕ ਸਹੀ ਬੰਦੇ ਨੇ ਉਹਨਾਂ ਤੇ ਟਿੱਪਣੀ ਕੀਤੀ, ਕਹਿੰਦੇ ਜੀ ਇੱਕ ਬੱਚਾ ਉਹਦੇ ਪਟਕਾ ਬੰਨਿਆ ਹੋਇਆ ਹੈ ਤੇ ਠੰਡ ਚ ਆਪਾਂ ਉੱਤੇ ਜਿਹੜੇ ਮਾਵਾਂ ਨਾ ਉੱਨ ਦੀ ਟੋਪੀ ਜਿਹੀ ਪਾ ਦਿੰਦੀਆਂ ਨੇ, ਉਹੀ ਲਾਹਤੀ, ਤੂੰ ਟੋਪੀ ਨਾ ਪਾਇਆ ਕਰ। ਉਹ ਭਾਈ ਇਹੋ ਜਿਹੀਆਂ ਗੱਲਾਂ ਤੁਸੀਂ ਕਿਉਂ, ਤੁਸੀਂ ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਤੁਸੀਂ ਤੋੜਨ ਦੀਆਂ ਗੱਲਾਂ ਨਾ ਕਰੋ। ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ, ਛੋਟੀ ਛੋਟੀਆਂ ਗੱਲਾਂ, ਛੋਟੇ ਛੋਟੇ, ਅੱਜ ਜੱਸੀ ਵਾਲੀ ਗੱਲ ਤੁਸੀਂ ਨਾ ਕਰਦੇ, ਕਿਉਂਕਿ ਉਹਦੇ 'ਚ ਕਿਤੇ ਵੀ ਉਹ ਸਾਡੀ ਜਿਹੜੀ ਮਰਿਆਦਾ 'ਚ ਕਿਤੇ ਨਹੀਂ ਰੋਕਿਆ।
ਕਿ ਤੁਸੀਂ ਕੋਈ ਧਾਰਮਿਕ ਗੀਤ ਨਹੀਂ ਗਾ ਸਕਦੇ, ਹਾਂ ਸ਼ਬਦ ਗਾਇਨ ਨਹੀਂ ਕਰ ਸਕਦੇ। ਤੇ ਉਹਦੇ 'ਚ ਤਾਂ ਸਾਰਾ ਕੁਝ ਲਿਖਿਆ ਹੋਇਆ ਕਿ ਸ਼ਬਦ ਗਾਇਨ ਸਿਰਫ ਸਿੱਖ ਕਰ ਸਕਦਾ ਹੈ, ਜਿਹੜਾ ਰਾਗਾਂ ਦੇ ਜਿਹੜੇ ਆਧਾਰਿਤ ਗਾਇਨ ਹੁੰਦਾ ਉਹ ਕੀਰਤਨ ਕਰ ਸਕਦਾ। ਤੇ ਤੁਸੀਂ ਬਾਕੀ ਤਾਂ ਕਵੀਸ਼ਰ, ਢਾਡੀ, ਕਵੀ ਇਹ ਸਾਰੇ ਕਰ ਸਕਦੇ ਨੇ, ਉਹ ਉਸ ਕੈਟਾਗਰੀ ਚ ਆਉਂਦੇ, ਉੱਥੇ ਵੀ ਕੋਈ ਲੋੜ ਨਹੀਂ ਸੀ। ਸੋ ਬੇਲੋੜੀਆਂ ਜਿਹੜੀਆਂ ਗੱਲਾਂ ਨੇ ਉਹਦੇ ਨਾਲ ਨਾ ਇੱਕ ਕਾਫੀ ਜ਼ਿਆਦਾ ਤਣਾਅ ਪੈਦਾ ਹੋ ਰਿਹਾ ਕੌਮ ਦੇ ਵਿੱਚ। ਹੁਣ ਤੁਸੀਂ ਦੇਖ ਲਓ ਆਪਾਂ ਕਿੰਨਾ ਮਤਲਬ ਕਿੰਨੇ ਦਿਨ ਹੋ ਗਏ ਇਸੇ ਇਸ਼ੂ ਤੇ ਗੱਲ ਕਰ ਰਹੇ ਹਾਂ, ਇਸੇ ਇਸ਼ੂ ਤੇ ਸੰਵਾਦ ਚੱਲ ਰਿਹਾ, ਇਸ ਇਸ਼ੂ ਤੇ ਕੁੜੱਤਣ ਹੋ ਰਹੀ ਹੈ। ਤੇ ਮਤਲਬ ਲੋੜ ਹੀ ਨਹੀਂ ਸੀ ਜਿਹੜੀ ਗੱਲ ਦੀ, ਬੇਲੋੜੀਆਂ ਗੱਲਾਂ ਕਰਨ ਦਾ ਕੀ ਮਤਲਬ? ਹਾਂ, ਮਤਲਬ ਤਾਂ ਇਹ ਸੀ ਕਿ ਤਿੰਨ ਸੌ ਅਠਾਈ ਸਰੂਪ ਦਾ ਜਿਹੜਾ ਮਾਮਲਾ ਹੈ ਉਸ ਨੂੰ ਜਿਹੜਾ ਨਜਿੱਠਣ ਦੀ ਗੱਲ ਹੋਣੀ ਚਾਹੀਦੀ ਸੀ, ਉਹ ਤੇ ਆਪਾਂ ਬਚਾਉਣ ਤੇ ਲੱਗ ਪਏ। ਪਹਿਲਾਂ ਸ਼੍ਰੋਮਣੀ ਕਮੇਟੀ ਆਪਦੇ ਬੰਦਿਆਂ ਨੂੰ ਉਹ ਤਾਂ ਸਮਝ ਆਉਂਦੀ ਹੈ, ਸ਼੍ਰੋਮਣੀ ਕਮੇਟੀ ਤਾਂ ਕਿਉਂਕਿ ਬਹੁਤ ਸਾਰੇ ਅਧਿਕਾਰੀ ਵੀ ਇਹਦੇ ਚ ਇਨਵੋਲਵ ਨੇ, ਤਾਂ ਇਹ ਸਾਰੇ ਚ ਮੈਂ ਹੋਰ ਗੱਲਾਂ ਨਹੀਂ ਕਰਦਾ, ਮੈਂ ਹਰਚਰਨ ਸਿੰਘ ਦੀ ਇੰਟਰਵਿਊ ਦੀ ਨਹੀਂ ਗੱਲ ਕਰਦਾ ਕਿ ਉਹ ਤਾਂ ਕੱਲੀ ਕੱਲੀ ਅਦਾਰੇ ਦੇ ਕਰਪਸ਼ਨ ਦੀ ਗੱਲ ਕਰਦਾ, ਪਰ ਮੈਂ ਤਾਂ ਇਹ ਗੱਲ ਕਹਿਣਾ ਕਿ ਜੇ ਇੰਨੇ ਲੰਬੇ ਚਿਰ ਤੋਂ ਅਣਗਹਿਲੀ ਹੋ ਰਹੀ ਸੀ, ਮੰਨ ਲਓ ਇਹ ਨੈਗਲੀਜੈਂਸ ਹੈ, ਤੇ ਫਿਰ ਵੀ ਤਾਂ ਕੌਣ ਜ਼ਿੰਮੇਵਾਰ ਹੈ? ਫਿਰ ਸਾਡਾ ਪ੍ਰਬੰਧ ਹੀ ਜ਼ਿੰਮੇਵਾਰ ਹੈ ਨਾ, ਇਹਨਾਂ ਦਾ ਜ਼ਿੰਮੇਵਾਰੀ ਸੀ। ਤੇ ਜੇ ਸ਼੍ਰੋਮਣੀ ਕਮੇਟੀ ਆਪਦੇ ਪ੍ਰਬੰਧ ਨੂੰ ਸਹੀ ਤਰੀਕੇ ਨਾਲ ਨਹੀਂ ਕਰ ਰਹੀ ਤਾਂ ਫਿਰ ਉਹ ਜ਼ਿੰਮੇਵਾਰ ਤਾਂ ਉਹੀ ਹੋਈ ਨਾ। ਤੇ ਫਿਰ ਤੁਸੀਂ ਜੇ ਜ਼ਿੰਮੇਵਾਰ ਹੋ ਤੇ ਫਿਰ ਭੱਜ ਕਿਉਂ ਰਹੇ ਹੋ? ਕਰ ਲਓ ਹੁਣ ਜ਼ਿੰਮੇਵਾਰੀ ਲੈਣ ਦਿਓ ਉਹਨਾਂ ਨੂੰ, ਕਿਉਂ ਬਚਾ ਰਹੇ ਹੋ? ਤੇ ਇਹਦਾ ਮਤਲਬ ਹੈ ਕਿ ਇਹ ਕਹਾਣੀ ਕਿਤੇ ਨਾ ਕਿਤੇ ਪੋਲੀਟੀਕਲ ਬੰਦੇ ਕੋਲ ਚਲੀ ਜਾਊ ਜਿਨ੍ਹਾਂ ਦਾ ਇਹ ਤੇ ਕਬਜ਼ਾ, ਹੁਣ ਤਾਂ ਚੌਦਾਂ ਸਾਲ ਹੋ ਗਏ। ਤੇ ਜੇ ਉਹਨਾਂ ਨੂੰ ਬਚਾਉਣ ਲਈ ਕਰ ਰਹੇ ਹੋ ਫੇਰ ਮਾੜੀ ਗੱਲ ਹੈ। ਤੇ ਫੇਰ ਤਾਂ ਸਾਰਾ ਗੱਲ ਤਾਂ ਉੱਥੇ ਹੀ ਸ਼ੁਰੂ, ਜਿੱਥੇ ਇਹ ਮਸਲਾ ਆਇਆ ਸੀ ਗੱਲ ਤਾਂ ਉੱਥੇ ਹੀ ਪਹੁੰਚ ਗਈ। ਫਿਰ ਫਿਰ ਤਾਂ ਕਹਾਣੀਆਂ ਉਹ ਵੀ ਨਿਕਲਣ ਲੱਗੀਆਂ। ਜਿਹੜੀ ਗੱਲ ਜਿਹੜੀ ਜੇ ਬਚਾਉਣ ਲਈ ਉਹਨਾਂ ਨੂੰ ਗੱਲ ਹੋ ਰਹੀ ਹੈ ਕਿ ਉਹਨਾਂ ਦਾ ਨਾਮ ਨਾ ਆ ਜੇ, ਤੇ ਫਿਰ ਤਾਂ ਕਹਾਣੀ ਜਿੱਥੋਂ ਸ਼ੁਰੂ ਹੋਈ ਸੀ ਉਹੀ ਹੈ, ਫਿਰ ਤਾਂ ਉਹੀ ਹੈ ਜੀ। ਇਹਨਾਂ ਨੂੰ ਤਾਂ ਉਹਨਾਂ ਨੇ ਤਾਂ ਕੀ ਕੀਤਾ ਆਪਾਂ ਨੂੰ ਸਭ ਨੂੰ ਪਤਾ ਹੈ। ਫਿਰ ਤਾਂ ਬਾਰ-ਬਾਰ ਰਾਮ ਰਾਮ ਰਹੀਮ ਦੀ ਮਾਫੀ, ਫਿਰ ਸ਼੍ਰੋਮਣੀ ਕਮੇਟੀ ਦਾ ਐਡਵਰਟਾਈਜ਼ਮੈਂਟ ਬਾਨਵੇਂ ਲੱਖ ਦੀ, ਫਿਰ ਦੋ ਦਸੰਬਰ ਦਾ ਹੁਕਮਨਾਮਾ, ਸਜ਼ਾ ਭਗਤ ਕੇ ਤਨਖਾਹ ਮੁੱਕਰ ਜਾਣਾ, ਫਿਰ ਸਾਰੇ ਗੱਲਾਂ ਕਿੰਨੀ ਕੁ ਵਾਰ ਕਰਾਂਗੇ ਅਸੀਂ? ਕੋਈ ਮਸਲਾ ਤਾਂ ਕਿਤੇ ਹੱਲ ਹੋਵੇ। ਸਾਨੂੰ ਕੋਈ ਸੋਚਣਾ ਚਾਹੀਦਾ, ਸਾਨੂੰ ਕੋਈ ਆਧੁਨਿਕ ਹੋਣਾ ਚਾਹੀਦਾ ਤੇ ਸਾਨੂੰ ਇਹ ਸੋਚਣਾ ਚਾਹੀਦਾ ਕਿ ਇਸ ਧਰਤੀ ਤੇ ਸਾਡੇ ਜਿਹੜੇ ਕੋਈ ਵੀ ਖਿੱਤਾ ਐਸਾ ਨਹੀਂ ਹੋਣਾ ਜਿੱਥੇ ਸਿੱਖ ਬਹੁਗਿਣਤੀ ਚ ਹੋਣਗੇ। ਉਹਦੇ ਬਾਰੇ ਕਦੇ ਸੋਚਿਆ ਕਿ ਨਵੀਂ ਪੀੜ੍ਹੀ ਸਾਡੀ ਕਿਉਂ ਮੁੱਖ ਮੋੜ ਰਹੀ ਹੈ? ਆਹ ਛੋਟੀਆਂ ਛੋਟੀਆਂ ਗੱਲਾਂ ਤੇ ਆਹ ਹੁਣ ਦੇਖਿਆ ਨੀ ਧੂਲੇ ਦੇ ਵਿੱਚ ਕੀ ਹੋਇਆ? ਗੁਰਦੁਆਰੇ ਤੇ ਇੱਟਾਂ ਰੋੜੇ ਚੱਲ ਰਹੇ ਨੇ, ਗੁਰਦੁਆਰੇ ਤੇ ਡਾਂਗਾਂ ਚੱਲ ਰਹੀਆਂ ਨੇ ਮਹਾਰਾਸ਼ਟਰ ਦੇ ਧੂਲੇ ਦੇ ਵਿੱਚ, ਔਰ ਗੁਰਦੁਆਰੇ ਦੇ ਜਿਹੜੀ ਲੜਾਈ ਹੋ ਰਹੀ ਹੈ। ਤੇ ਮੈਂ ਇੱਥੇ ਦੇਖਿਆ ਪਟਿਆਲੇ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਮੈਂ ਕਿਹਾ ਵੀ ਇੰਨੇ ਦਿਨ ਹੋ ਗਏ ਮੈਂ ਦੇਖਦਾ ਹਾਂ ਕਿ ਇੱਥੇ ਦਫ਼ਤਰ ਨੂੰ ਜਿੰਦਾ ਲੱਗਿਆ ਕਿ ਜੀ ਦੋ ਪਾਰਟੀਆਂ ਨੇ, ਪ੍ਰਧਾਨ ਹੋਰ ਹੈ ਤੇ ਸੈਕਟਰੀ ਹੋਰ ਹੈ, ਇਸ ਕਰਕੇ ਇੱਥੇ ਲੜਾਈ ਚੱਲਦੀ ਹੈ। ਪਟਿਆਲੇ ਤੋਂ ਲੈ ਕੇ ਧੂਲੇ ਤੱਕ ਇਹੀ ਲੜਾਈਆਂ ਨੇ। ਮਤਲਬ ਮੈਂ ਕਲਕੱਤੇ ਗਿਆ ਇੱਕ ਲੈਕਚਰ ਦੇਣ ਤੇ ਮੈਂ ਉੱਥੇ ਇੱਕ ਗੱਲ ਕੀਤੀ, ਮੈਂ ਕਿਹਾ ਯਾਰ ਸਿੰਗਾਪੁਰ ਵਾਲੇ ਮੈਨੂੰ ਪਤਾ ਲੱਗਿਆ ਕਿ ਉੱਥੇ ਲੜਾਈ ਨਹੀਂ ਹੁੰਦੀ ਗੁਰੂ ਘਰ ਦੇ ਵਿੱਚ, ਬੜਾ ਅਮੀਰ ਗੁਰੂ ਘਰ ਹੈ, ਉਹਨਾਂ ਨੇ ਬਹੁਤ ਵਧੀਆ ਤਰੀਕਾ ਲੱਭਿਆ ਹੋਇਆ ਸੀ ਉਸ ਗੁਰਦੁਆਰੇ ਨੇ। ਉਹ ਜਦੋਂ ਵੀ ਵਕਤ ਆਉਂਦਾ ਜਾਂਦੇ ਨੇ ਗੁਰੂ ਘਰ ਦੇ ਸਾਹਮਣੇ, ਕਿਉਂਕਿ ਸਾਰੇ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਲਿਵਿੰਗ ਗੁਰੂ ਮੰਨਦੇ ਹੋ? ਉਹ ਕਹਿੰਦੇ ਯੈਸ, ਅਸੀਂ ਮੰਨਦੇ ਹਾਂ। ਠੀਕ ਹੈ ਜੀ, ਜਿਹਨੇ ਸੇਵਾ ਕਰਨੀ ਹੈ ਉਹ ਉਹਦੀਆਂ ਪਰਚੀਆਂ ਪਾ ਲਓ। ਪ੍ਰਧਾਨ ਦੀ, ਜਨਰਲ ਸਕੱਤਰ ਦੀ ਉੱਥੇ ਸਾਹਮਣੇ ਪਰਚੀਆਂ ਰੱਖ ਦਿੱਤੀਆਂ ਜਾਂਦੀਆਂ ਨੇ, ਅਰਦਾਸ ਕੀਤੀ ਜਾਂਦੀ ਹੈ ਤੇ ਪਰਚੀ ਚੱਕ ਲਈ ਜਾਂਦੀ ਹੈ, ਜਿਹਦੀ ਨਿਕਲਦੀ ਹੈ ਉਹ ਸਾਲ ਲਈ ਪ੍ਰਧਾਨ ਬਣ ਜਾਂਦਾ। ਤੇ ਇੱਥੇ ਕਿਉਂ ਨਹੀਂ ਕਰਦੇ? ਕਿ ਇਹਦਾ ਮਤਲਬ ਤੁਸੀਂ ਸੇਵਾ ਲਈ ਲੜਨਾ ਜ਼ਰੂਰੀ ਹੈ ਤੇ ਸੇਵਾ ਫਿਰ ਇਹ ਫਿਰ ਲੋਕ ਕਹਿੰਦੇ ਨੇ ਵੀ ਕੋਈ ਨਾ ਕੋਈ ਲਾਲਚ ਹੋਊਗਾ ਜਿਹਦੇ ਲਈ ਇੰਨੀ ਲੜਾਈ ਹੁੰਦੀ ਹੈ। ਮੈਂ ਨਹੀਂ ਕਹਿੰਦਾ ਵੀ ਲਾਲਚ, ਪਰ ਮਤਲਬ ਤਾਂ ਇਹੀ ਨਿਕਲਦਾ ਉਹਦਾ। ਸੋ ਜੋ ਕੁਝ ਚੱਲ ਰਿਹਾ ਹੈ ਅਸਲ ਦੇ ਵਿੱਚ ਇਹ ਸਭ ਕੁਝ ਇਹ ਲੋਕ ਮਨਾਂ ਨੂੰ ਖਾਸ ਤੌਰ ਤੇ ਸਿੱਖ ਸੰਗਤ ਲਈ ਪੀੜਾ ਦਾ ਕਾਰਨ ਬਣ ਰਿਹਾ। ਇਹਦੇ ਬਾਰੇ ਧਿਆਨ ਦੇਣ ਦੀ ਲੋੜ ਹੈ। ਹਰ ਰੋਜ਼ ਐਸੀਆਂ ਗੱਲਾਂ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਤੇ ਕਦੋਂ ਜਿਹੜੀ ਰੋਕ ਲੱਗੂਗੀ? ਹੁਣ ਤਾਂ ਹਾਲ ਦੀ ਘੜੀ ਤਾਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਹੀ ਕਰ ਸਕਦੇ ਆ ਕਿ ਸਾਨੂੰ ਸੁਮੱਤ ਬਖਸ਼ਣ। ਤੁਹਾਡਾ ਬਹੁਤ।